40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਅੱਜ ਦੀ Shiromani Akali Dal ਦੀ ਸਿਆਸੀ ਕਾਨਫਰੰਸ ਦੀ ਪ੍ਰਧਾਨਗੀ ਕਰ ਰਹੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, Punjab ਦੇ ਬਹੁਤ ਹੀ ਹਰਮਨ ਪਿਆਰੇ ਆਗੂ ਸਾਬਕਾ ਡਿਪਟੀ ਸੀਐਮ Punjab ਸਰਦਾਰ Sukhbir Singh ji Badal, ਪਾਰਟੀ ਦੇ ਸਕੱਤਰ ਜਨਰਲ ਡਾਕਟਰ ਦਲਜੀਤ ਸਿੰਘ ਚੀਮਾ ਜੀ, ਪਾਰਟੀ ਦੀ ਸਮੂਹ ਲੀਡਰਸ਼ਿਪ, ਮਾਲਵਾ ਬੈਲਟ ਤੋਂ ਪਹੁੰਚੇ ਹੋਏ ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਵਿਚਾਰ ਰੱਖਣ ਤੋਂ ਪਹਿਲਾਂ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੇਰੀਆਂ ਭੈਣਾਂ ਹੱਲੇ ਆ ਰਹੀਆਂ, ਕਿਉਂਕਿ ਇੱਕ ਤਾਂ ਅਸੀਂ ਘਰਾਂ ਦੇ ਕੰਮ ਕਰਕੇ ਨਿਕਲਣਾ ਹੁੰਦਾ, ਦੂਜਾ ਅੱਜ ਬੀਬੀਆਂ ਪਹਿਲੀ ਵਾਰੀ ਇਹ ਕਾਨਫਰੰਸ ਅਟੈਂਡ ਕਰ ਰਹੀਆਂ, ਇਹਨਾਂ ਨੂੰ ਪਤਾ ਨਹੀਂ ਸੀ, ਗੁਰਦੁਆਰਾ ਸਾਹਿਬ ਚਲੀਆਂ ਗਈਆਂ, ਲੰਗਰ ਛਕਣ ਲੱਗ ਗਈਆਂ। ਤੇ ਮੇਰੀ ਬੇਨਤੀ ਹੈ ਮੇਰੇ ਵੀਰਾਂ ਨੂੰ ਕਿ ਥੋੜਾ ਰਸਤਾ ਦੇ ਕੇ ਰੱਖਿਓ। ਵੈਸੇ ਜਗ੍ਹਾ ਤਾਂ ਫੁੱਲ ਹੋ ਗਈ, ਪਰ ਕਿਤੇ ਨਾ ਕਿਤੇ ਜ਼ਰੂਰ ਭਾਇਓ ਉਹਨਾਂ ਨੂੰ, ਹੁਣ ਆਉਣੀਆਂ ਸ਼ੁਰੂ ਹੋਈਆਂ ਹਾਲੇ। ਸੋ ਮੈਂ ਆਪਣੀ ਗੱਲ ਥੋੜੇ ਸ਼ਬਦਾਂ ਦੇ ਵਿੱਚ ਰੱਖਣਾ ਚਾਹੂੰਗੀ ਕਿ ਜਿਹੜੀ ਅੱਜ ਅਸੀਂ ਇਹ ਸਿਆਸੀ ਕਾਨਫਰੰਸ ਕਰ ਰਹੇ ਹਾਂ, ਇਹਦਾ ਸੰਦਰਭ ਅੱਜ ਬਹੁਤ ਜ਼ਰੂਰੀ ਹੈ। ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਲੜਾਈ Shiromani Akali Dal ਲੜ ਰਿਹਾ ਹੈ, ਇਹ ਲੜਾਈ Punjab ਦੀ ਹੈ। ਸਾਨੂੰ ਕਈ ਵਾਰੀ ਇਹ ਲੱਗਦਾ ਕਿ ਖਤਰਾ Shiromani Akali Dal ਤੇ ਮੰਡਰਾ ਰਿਹਾ ਹੈ, ਖਤਰਾ ਸਾਡੇ ਹਰਮਨ ਪਿਆਰੇ ਆਗੂ ਸਰਦਾਰ Sukhbir Singh Badal ਤੇ ਮੰਡਰਾ ਰਿਹਾ। ਨਹੀਂ, ਖਤਰਾ Punjab ਤੇ ਮੰਡਰਾ ਰਿਹਾ ਹੈ। ਜੇ ਅਸੀਂ ਇਤਿਹਾਸ ਦੇ ਵਿੱਚ ਨਿਗਾਹ ਮਾਰੀਏ, Punjab ਇੱਕ ਜ਼ਰਖੇਜ ਭੂਮੀ ਹੈ ਤੇ ਲਟੇਰਿਆਂ ਦੀ ਨਿਗਾਹ ਹਮੇਸ਼ਾ Punjab ਤੇ ਰਹੀ ਹੈ। ਪਹਿਲਾਂ ਕਾਬਲ ਕੰਧਾਰ ਤੋਂ ਲਟੇਰੇ ਆਏ, ਉਹਨਾਂ ਨੇ Punjab ਆ ਕੇ ਇਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਫੇਰ ਅੰਗਰੇਜ਼ ਆਏ, ਅਸੀਂ ਕਹਿਣ ਨੂੰ ਆਜ਼ਾਦ ਹੋ ਗਏ, ਪਰ ਜਦੋਂ ਤੋਂ ਅਸੀਂ ਆਜ਼ਾਦ ਹੋਏ ਆ, ਤੁਹਾਨੂੰ ਪਤਾ ਇਹਨਾਂ ਨੇ ਸਾਨੂੰ ਸਾਡੇ Punjab ਦੇ ਉੱਤੇ ਰਾਜ ਨਹੀਂ ਕਰਨ ਦਿੱਤਾ, ਸਾਨੂੰ ਸਾਡਾ Punjab ਨਹੀਂ ਚਲਾਉਣ ਦਿੱਤਾ ਗਿਆ।
ਬੜੀ ਮੁਸ਼ਕਲ ਦੇ ਨਾਲ 15 ਸਾਲ Shiromani Akali Dal ਦੀ ਸਰਕਾਰ ਬਣੀ, ਉਹਦੇ ਲਈ ਵੀ ਇਹਨਾਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਸੀ ਉਹਨਾਂ ਨੇ ਬਹੁਤ ਮੁਸ਼ਕਲਾਂ ਖੜੀਆਂ ਕੀਤੀਆਂ, Punjab ਦੇ ਹਾਲਾਤ ਖਰਾਬ ਕੀਤੇ ਕਿ Shiromani Akali Dal ਨੂੰ ਢਾਹ ਲਾਈ ਜਾਵੇ, ਕਿਉਂਕਿ ਐਮਰਜੈਂਸੀ ਦੀ ਲੜਾਈ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚੋਂ Shiromani Akali Dal ਸੀ ਜਿਨੇ ਇਹ ਕਾਂਗਰਸ ਪਾਰਟੀ ਦਾ ਇੰਦਰਾ ਦਾ ਮੂੰਹ ਮੋੜਿਆ ਸੀ। ਹਜ਼ਾਰਾਂ ਸਾਡੇ ਜਾਂਬਾਜ਼ ਅਕਾਲੀ ਯੋਧੇ ਜੇਲ੍ਹਾਂ 'ਚ ਗਏ ਤਾਂ ਉਹਨਾਂ ਨੇ ਪਹਿਲਾ ਟਾਰਗੇਟ Shiromani Akali Dal ਨੂੰ ਕੀਤਾ। ਸਾਡੇ ਪਾਣੀ ਖੋਹ ਲਏ, ਦੇਸ਼ ਦੇ ਵਿੱਚ, ਸਾਡੇ Punjab ਦੇ ਵਿੱਚ ਐਦਾਂ ਦਾ ਮਾਹੌਲ ਬਣਾਤਾ ਕਿ Punjab ਅੱਗ ਦੀ ਭੱਠੀ ਦੇ ਵਿੱਚ ਝੋਕਿਆ ਗਿਆ, ਸਾਡੇ ਅਕਾਲ ਤਖਤ ਨੂੰ ਢਾਇਆ ਗਿਆ। ਇਹ ਬਦਲਾ Shiromani Akali Dal ਤੋਂ ਲਿਆ ਗਿਆ, ਇਹ ਬਦਲਾ Punjab ਤੋਂ ਲਿਆ ਗਿਆ। ਅੱਜ ਵੀ ਉਹੀ ਕੰਮ ਚੱਲ ਰਿਹਾ ਹੈ, ਅੱਜ ਬਦਲਾ Punjab ਤੋਂ ਲਿਆ ਜਾ ਰਿਹਾ ਹੈ। ਸਾਡੀ ਮਾਂ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਸ਼ੱਕ ਇਹਨਾਂ ਦੀਆਂ ਭੁੱਲਾਂ, Punjab ਕਦੇ ਖਤਮ ਨਹੀਂ ਹੋਇਆ, ਇਹ ਮੁਗਲਾਂ ਨੇ ਜ਼ੋਰ ਲਾ ਲਿਆ, ਇਹ ਕਦੇ ਖਤਮ ਨਹੀਂ ਹੋਇਆ। ਸੋ ਇਹ ਚਾਲਾਂ ਤੋਂ ਸਾਨੂੰ ਸੁਚੇਤ ਰਹਿਣਾ ਪਊਗਾ ਕਿ ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਅੱਜ ਲੜਾਈ ਦਾ ਢੰਗ ਬਦਲ ਗਿਆ, ਅੱਜ ਲੜਾਈ ਕਿਰਪਾਨਾਂ ਵਾਲੀ ਨਹੀਂ, ਬੰਦੂਕਾਂ ਵਾਲੀ ਨਹੀਂ, ਅੱਜ ਲੜਾਈ ਦਿਮਾਗ ਨਾਲ ਖੇਡੀ ਜਾ ਰਹੀ ਹੈ, ਵੋਟਾਂ ਨਾਲ ਖੇਡੀ ਜਾ ਰਹੀ ਹੈ। ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ। ਮੇਰਾ ਵੀਰ ਝਿੰਜਰ ਕਹਿ ਕੇ ਗਿਆ, ਬੜਾ ਦੁੱਖ ਲੱਗ ਰਿਹਾ ਹੈ ਕਿ ਡੋਗਰੇ ਅੱਜ ਵੀ ਸਾਡੇ ਵਿੱਚ ਬੈਠੇ ਹੈ, ਅੱਜ ਵੀ ਗਦਾਰੀਆਂ ਕਰ ਰਹੇ ਹੈ, ਏਜੰਸੀਆਂ ਦੇ ਹੱਥਾਂ ਤੇ ਚੜ੍ਹ ਕੇ ਸਾਡੇ ਧਾਰਮਿਕ ਸਥਾਨਾਂ ਤੇ ਕਬਜ਼ੇ ਕਰ ਚੁੱਕੇ ਹੈ, ਤਿੰਨ ਕਮੇਟੀਆਂ ਤੇ ਕਬਜ਼ਾ ਕਰ ਚੁੱਕੇ ਹੈ, ਸਾਡੇ ਮੁੱਖ ਧਰਮ ਸਥਾਨ ਤੇ ਕਬਜ਼ਾ ਕਰਨ ਦੀ ਚਾਲ ਹੈ, ਸਾਡੀ ਪਾਰਟੀ ਨੂੰ ਦੁਫਾੜ ਕਰਕੇ Punjab ਤੇ ਕਬਜ਼ਾ ਕਰਨ ਦੀ ਚਾਲ ਹੈ। ਸੋ ਇਹਨੂੰ ਸਾਨੂੰ ਸਮਝਣਾ ਪਊਗਾ। ਦੂਜੀ ਗੱਲ, ਜਿਹੜੀ ਆ ਸਰਕਾਰ ਹੁਣ ਚੱਲ ਰਹੀ ਹੈ, ਇਹਦਾ ਰੋਲ ਅਸੀਂ ਦੇਖ ਲਿਆ। ਪਹਿਲਾਂ 15 ਸਾਲ Shiromani Akali Dal ਨੇ ਇੰਨਾ ਕੰਮ ਕੀਤਾ Punjab ਦੇ ਵਿੱਚ, ਤੇ ਅੱਜ ਉਹ ਜਿਹੜੇ ਕੰਮ ਸੀ ਉਹਨਾਂ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕਰਤੀ ਹੈ, ਕਾਰੀ ਪਾਈ ਦਿੱਤੀ ਹੈ। Punjab ਦੇ ਵਿੱਚ ਅੱਜ ਤੋਂ 28 29 ਸਾਲ ਪਹਿਲਾਂ ਮੈਂ ਦੇਖਦੀ ਸੀ, 97 ਤੋਂ ਪਹਿਲਾਂ ਦੀਆਂ ਗੱਲਾਂ, ਲੋਕਾਂ ਨੂੰ ਰੋਜ਼ ਕਿਲੋ ਕਿਲੋ ਆਟਾ ਲੈ ਕੇ ਖਾਣਾ ਪੈਂਦਾ ਸੀ ਤੇ ਡੰਗ ਦਾ ਲੂਣ ਮਿਰਚ ਹੱਟੀਆਂ ਤੋਂ ਲੈਂਦੇ ਸੀ। ਮੇਰੇ ਵੀਰੋ, ਮੈਂ ਪਿੰਡਾਂ ਦੇ ਵਿੱਚ ਜਾਂਦੀ ਆ, ਮੈਂ ਉੱਥੇ ਦੇਖਦੀ ਆ, ਅੱਜ ਫੇਰ ਉਹੀ ਹਾਲਾਤ ਹੈ। 40 ਰੁਪਏ ਕਿਲੋ ਆਟਾ ਹੋ ਗਿਆ। ਕਿਲੋ ਕਿਲੋ ਆਟਾ ਹੱਟੀਆਂ ਤੋਂ ਲੈ ਰਹੇ ਆ ਲੋਕ, ਡੰਗ ਦਾ ਲੂਣ ਮਿਰਚ ਹੱਟੀਆਂ ਤੋਂ ਲੈ ਰਹੇ ਆ। ਇਦਾਂ ਦੇ ਹਾਲਾਤ ਬਣ ਗਏ ਦੁਬਾਰਾ। ਕੀ ਖੱਟਿਆ ਸੀ ਆ ਸਰਕਾਰ ਬਣਾ ਕੇ? ਕਹਿੰਦੇ ਆ ਕਿ ਅਸੀਂ ਤੁਹਾਨੂੰ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਖੋਹ ਸਾਡੇ ਕੋਲੋਂ ਘਰ ਦੀ ਕਣਕ ਲਈ, ਜਿਹੜੀ ਸਾਨੂੰ ਬਾਦਲ ਸਾਹਿਬ ਨੇ ਚਾਲੂ ਕੀਤੀ। ਸਾਨੂੰ ਬਿਨਾਂ ਕਿਸੇ ਤਕਲੀਫ ਤੋਂ ਢਿੱਡ ਭਰਨ ਲਈ ਦਾਣੇ ਦਾਲ ਸਾਡੇ ਘਰੇ ਆਉਂਦੇ ਸੀ। ਸਾਡਾ ਆਪਣਾ ਰਾਜ ਸੀ, ਬਿਜਲੀ ਦੇ ਬਿੱਲ ਮਾਫ ਸੀ, ਕੁੜੀਆਂ ਨੂੰ ਸਾਈਕਲ ਵਜ਼ੀਫੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਸ਼ਗਨ ਸਕੀਮਾਂ ਮਿਲਦੀਆਂ ਸੀ। ਅੱਜ ਸ਼ਗਨ ਸਕੀਮ ਬੰਦ ਹੈ। ਬਿਜਲੀ ਦੇ ਬਿੱਲ ਮੇਰੇ ਕੋਲੇ ਢੇਰ ਲੱਗੇ ਆ ਲੋਕਾਂ ਦੇ, ਐਡੇ ਐਡੇ ਬਿੱਲ ਆਏ ਪਏ ਆ, 50-50 ਹਜ਼ਾਰ, 60-60 ਹਜ਼ਾਰ ਬਿਜਲੀ ਦੇ ਬਿੱਲ। ਕੋਈ ਸ਼ਗਨ ਸਕੀਮ ਨਹੀਂ। ਪੈਨਸ਼ਨਾਂ ਬੰਦ ਕਰਤੀਆਂ ਲੋਕਾਂ ਦੀਆਂ, ਹਰ ਤਰ੍ਹਾਂ ਦੀਆਂ ਸੁਵਿਧਾਵਾਂ ਤੇ ਕੱਟ ਲੱਗ ਗਏ। ਵੋਟਾਂ ਕੁਛ ਕਹਿ ਕੇ ਹੋਰ ਲਈਆਂ, ਕਰਿਆ ਕੁਛ ਹੋਰ। ਸੋ ਮੈਂ ਜਿਹੜੀ ਗੱਲ ਅਖੀਰ ਦੇ ਵਿੱਚ ਇਹ ਕਹਿਣਾ ਚਾਹੁੰਦੀ ਹਾਂ ਕਿ ਸਰਦਾਰ Sukhbir Singh Badal ਇੱਕ ਵਿਜ਼ਨ ਲੈ ਕੇ ਆਏ ਸੀ Punjab ਦੇ ਵਿੱਚ, ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਨਾ ਕਾਂਗਰਸ ਤੋਂ ਬਰਦਾਸ਼ਤ ਹੋਇਆ, ਨਾ ਬੀਜੇਪੀ ਤੋਂ, ਤੇ ਨਾ ਜਿਹੜੇ ਝਾੜੂ ਵਾਲੇ, ਇਹਨਾਂ ਨੇ ਤਾਂ ਗੇਮਾਂ ਹੀ ਬੜੀਆਂ ਪਾਈਆਂ, ਜਿਹੜੀਆਂ ਵੀ ਸਾਜ਼ਿਸ਼ਾਂ ਰਚੀਆਂ ਗਈਆਂ। ਸੋ ਵਿਜ਼ਨ ਦੇ ਤਹਿਤ Punjab ਦੇ ਵਿੱਚ ਬਿਜਲੀ ਸਰਪਲਸ ਹੋਈ, ਸੇਵਾ ਕੇਂਦਰ ਬਣੇ, ਸੁਵਿਧਾਵਾਂ ਸਾਡੇ ਡੋਰ ਸਟੈਪ ਆਈਆਂ, ਸੜਕਾਂ ਬਣੀਆਂ, ਹਰ ਤਰ੍ਹਾਂ ਦੀ ਡਿਵੈਲਪਮੈਂਟ ਹੋਈ Punjab ਦੇ ਵਿੱਚ। ਸਾਨੂੰ ਇਹੋ ਜਿਹੇ ਲੀਡਰ ਦੀ ਲੋੜ ਹੈ, ਸਾਡੀ ਖੇਤਰੀ ਪਾਰਟੀ ਦੀ ਲੋੜ ਹੈ, ਸਾਡੀ ਮਾਂ ਪਾਰਟੀ ਦੀ ਲੋੜ ਹੈ, ਜਿਹੜਾ ਫੰਡ ਸਾਡਾ ਪੈਸਾ, Punjab ਦਾ ਪੈਸਾ Punjab ਤੇ ਲੱਗੇ। ਇਹ ਲੁਟੇਰੇ ਸਾਡਾ ਪੈਸਾ ਲੁੱਟ ਕੇ ਨਾ ਲੈ ਕੇ ਜਾਣ। ਸਾਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ। ਆ ਮੇਰੇ ਭੈਣ ਭਰਾ, ਮੇਰੀਆਂ ਭੈਣਾਂ ਪੁਲਿਸ ਵਾਲੀਆਂ ਖੜੀਆਂ ਇੱਥੇ, ਇਹਨਾਂ ਨੂੰ ਪੁੱਛ ਕੇ ਦੇਖੋ, ਇਹਨਾਂ ਦੀਆਂ ਭਰਤੀਆਂ Shiromani Akali Dal ਨੇ ਕੀਤੀਆਂ, ਉਸ ਤੋਂ ਬਾਅਦ ਇਹਨਾਂ ਨੇ ਕੋਈ ਭਰਤੀ ਨਹੀਂ ਕੀਤੀ। ਸੋ ਸਾਨੂੰ ਇਹੋ ਜਿਹੇ ਲੀਡਰ ਦੀ ਲੋੜ ਹੈ, ਇਹੋ ਜਿਹੀ ਸਾਨੂੰ ਪਾਰਟੀ ਦੀ ਲੋੜ ਹੈ ਜਿਹੜੀ ਸਾਡੇ ਬਾਰੇ ਸੋਚੇ, ਜਿਹੜੀ Punjab ਬਾਰੇ ਸੋਚੇ। ਆਪਾਂ ਇਹਨਾਂ ਲੁਟੇਰਿਆਂ ਨੂੰ, ਇਹ ਦਿੱਲੀ ਦੇ ਲੁਟੇਰੇ ਹੈ, ਇਹਨਾਂ ਨੂੰ ਭਾਂਜ ਦਈਏ। ਇਹ ਜਿਹੜੀਆਂ ਫੁੱਟ ਪਾਊ ਤਾਕਤਾਂ, ਇਹਨਾਂ ਨੂੰ ਭਾਂਜ ਦਈਏ। ਅਖੀਰ 'ਚ ਮੈਂ ਸੱਦਾ ਦਿੰਨੀ ਹੈ ਮੇਰੀਆਂ ਭੈਣਾਂ ਨੂੰ, ਕਿ ਆਪਾਂ ਇੱਕ ਔਰਤ ਪੜ੍ਹ ਜਾਂਦੀ ਹੈ ਤਾਂ ਕਹਿੰਦੇ ਸੱਤ ਕੁੱਲਾਂ ਪੜ੍ਹ ਜਾਂਦੀਆਂ, ਤੇ ਜੇ ਇੱਕ ਔਰਤ ਆਪਦੇ ਵਿੱਚ ਆਪਦਾ ਇੱਕ ਸਿਆਸੀ ਪ੍ਰਚਾਰ ਕਰੇ, ਸਿਆਸੀ ਸਮਝ ਲੈ ਕੇ ਜਾਵੇ, ਤਾਂ ਸੱਤ ਰਿਸ਼ਤੇਦਾਰੀਆਂ 'ਚ ਲੈ ਕੇ ਜਾ ਸਕਦੀ ਹੈ। ਸੋ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ, ਜਿਨ੍ਹਾਂ ਦੀ ਦਿਮਾਗ ਨਾਲ ਖੇਡਿਆ ਜਾ ਰਿਹਾ ਹੈ, ਮੋਬਾਈਲਾਂ 'ਚ ਕੂੜਾ ਪ੍ਰਚਾਰ ਸੁੱਟਿਆ ਜਾ ਰਿਹਾ ਹੈ, ਆਪਦੇ ਬੱਚਿਆਂ ਨੂੰ ਚੁੱਲ੍ਹਿਆਂ ਤੇ ਬਿਠਾਈਏ, ਉਹਨਾਂ ਨੂੰ ਸਮਝਾਈਏ ਕਿ Punjab ਨੂੰ Shiromani Akali Dal ਦੀ ਲੋੜ ਹੈ। ਪੰਥ ਨੂੰ ਬਚਾਉਣਾ ਹੈ ਆਪਾਂ, Punjab ਨੂੰ ਬਚਾਉਣਾ ਹੈ ਆਪਾਂ। ਮਾਈ ਭਾਗੋ ਬ੍ਰਿਗੇਡ ਬਣਾਈਏ, ਮਾਈ ਭਾਗੋ ਬ੍ਰਿਗੇਡ ਬਣਾ ਕੇ ਔਰਤਾਂ ਜਿਹੜੀਆਂ ਵੱਧ ਤੋਂ ਵੱਧ ਪਾਰਟੀ ਦਾ ਪ੍ਰਚਾਰ ਕਰੀਏ। ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੀ ਹਾਂ, ਧੰਨਵਾਦ ਕਹਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।